ਸਰ ਵੀ ਦੇ ਨਾਲ ਆਈ ਸੀ ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ ਦਰਬਾਰ ਸਾਹਿਬ ਮੱਥਾ ਟੇਕਿਆ ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਣਾ ਉਹ ਪਤਾ ਨਹੀਂ ਕਿੱਥੇ ਚਲ ਗਏ ਮੈਂ ਪਾਣੀ ਪੀਂਦਾ ਪੀ ਕੀ ਮੈਂ ਫੋਨ ਲਾਇਆ ਫੋਨ ਬੰਦ ਹੁੰਦਾ ਪਿਆ ਸੀ ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਂਦੀ ਹਾਂ ਫਿਰ ਉਹਦੇ ਨਾਲ ਕਿ ਮੁੰਡਾ ਸੀ ਉਹਨੇ ਮੇਰੀ ਬਾਹ ਫੜੀ ਤੇ ਫਿਰ ਅਕੇ ਹੋਟਲ ਚ ਲੈ ਗਏ ਕਿ ਉਹਨੇ ਨੇ ਕੋਝੀ ਕੀਤਾ ਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨਾਂ ਨੇ ਲੈ ਫਿਰ ਕਿੰਨੇ ਵੇ ਦੀ ਕਟਣਾ ਹੈ ਸਾਰੀ ਕੀ 7 ਵਜੇ ਦੀ ਤੇ ਕੀ 2 ਵਜੇ ਤੱਕ ਉਹ ਨਿੰਦਰ ਰੱਖਿਆ ਰੂਮ ਚ ਨਹੀਂ ਪਿਆ ਸੀ ਨਾਲੇ ਤੇ ਮੁੰਡਿਆ ਤੁਸੀਂ ਆਏ ਸੀ ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ ਉਹ 7 ਵਜੇ ਲੈ ਕੇ ਗਿਆ ਸੀ ਹੋਟਲ ਦੁਪਹਿਰੀ ਜਾਂ ਸੀਰੀ ਸੀਰੀ ਕਰਕੇ ਹਾਂਜੀ ਅੱਛਾ ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੂੰ ਮੁਰਚ ਉਹਨਾਂ ਨੇ 2 ਵਜੇ ਵਾਰ ਕਰਦੇ ਤਾਂ ਉਹਨਾਂ ਦੀ ਪਛਾਣ ਹੈਗੀ ਸਾਰੇ ਦੀ ਹਾਂਜੀ ਕਿੰਨੇ ਮੁੰਡੇ ਕਿੰਨੇ ਮੁੰਡੇ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਹਿਰੀ ਦੇ ਸੀ ਕੀ ਮੰਗ ਕਰਦੇ ਨਾ ਤਾਂ ਵੀ ਤੁਸੀਂ ਜਿਹੜੇ ਲੱਗੇ ਤੁਹਾਨੂੰ ਹਾਂਜੀ ਕਿੱਥੇ ਤੁਹਾਡੇ ਘਰ ਦੇ ਲੱਗੇ ਰਹਿੰਦੇ ਨੇ ਨਹੀਂ ਅਸੀਂ ਸਿਹਾਲੀ ਆਏ ਨੇ ਉਹ ਗਾੜੀ ਰਿੰਦੇ ਜਿਹੜੀਆਂ ਤੁਸੀਂ ਆਏ ਸੀ ਉਹਦੇ ਲਿੰਕ ਚ ਕਿੰਨੀ دیر ਤੋਂ ਹੈਗੀ ਸੀ 22 ਕਿ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਈ ਸੀ ਭਰਾ ਨਾਲ ਚੱਲ ਸੀ ਨਹੀਂ ਕਿਉਂਕਿ ਮੁੰਡੇ ਦੇ ਨਾਲ ਹੋਟਲ ਚ ਆਏ ਸੀ ਤੇ ਕਿ ਉਹਨੇ ਨਹੀਂ ਕੁਝ ਵੀ ਕੀਤਾ ਤੇ ਮੁੰਡਾ ਕੌਣ ਸੀ ਤੁਹਾਡਾ ਮੁੰਡਾ ਕੌਣ ਸੀ ਲਵ ਹੁਣ ਕੀ ਲੱਗ ਲੱਗਦਾ ਹੈ ਟਾਟਾ ਮੇਰਾ ਦੋਸਤ ਹੀ ਤੇ ਉਹਦੇ ਨਾਲ ਆਈ ਤਾਂ ਉਹ ਕੀ ਮੁਰਗਲ ਚਲ ਗਿਆ ਕੁੰਡੀ ਮਾਰ ਕੇ ਬਾਕੀ ਮੁੰਡਿਆਂ ਨੂੰ ਨੇਂਦਰਕਾਲ ਤੋਂ ਨੇ ਕੁਝ ਨਹੀਂ ਕੀਤਾ ਜੀ ਅੱਜ ਬਸਟਾਨ ਚੌਕੀ ਤੀਹ ਪਹੁੰਚੇਓ ਕੀ ਮਾਮਲਾ ਜੀ ਇਹ ਪੂਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਸਤਨਾਮ ਆ ਕੇ ਸਾਡਾ ਸਿੰਘ ਸਤਨਾਮ ਸਿੰਘ ਬਾਗੀ ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ ਜਦੋਂ ਇਹਨੇ ਪੁੱਛਿਆ ਤਾਂ ਕਾ ਤੋਂ ਰੋਨੀ ਆ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਜਦੋਂ ਸੁਰਨਾਮ ਸਿੰਘ ਉਹਨਾਂ ਨੇ ਮਰਦਾ ਬਜਨ ਕੀਤਾ ਇਹ ਬੇਟੀ ਨੂੰ ਮੇਲੇ ਇਹਨਾਂ ਨੇ ਜਾਂਚ ਪੜਤਾਲ ਕੀਤੀ ਇੱਥੇ ਪੁਲਿਸ ਸਟੇਸ਼ਨ ਪਹੁੰਚੇ ਪੁਲਿਸ ਸਟੇਸ਼ਨ ਪਹੁੰਚ ਕੇ ਆਪੇ ਜਾ ਤੁਸੀਂ ਅੱਗੇ ਗਏ ਕਾਰਵਾਈ ਕਰਾਓ ਮੈਂ ਆਉਣਾ ਸਸ਼ਾਸਨ ਦਾ ਪਹਿਲਾ ਰਵਈਆ ਜਿਹੜਾ ਬੜਾ ਢਿੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ ਮੈਂ ਨਾਮ ਨਹੀਂ ਪਤਾ ਰਾਂ ਮੈਨੂੰ ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਜਦੋਂ ਸਿੰਘਾਂ ਨੇ ਬਜਨ ਕੀਤਾ ਸੀ ਆਏ ਸਾਰੇ ਸਿੰਘ ਕੋਣ ਆਏ ਅਗਰ ਇਤੇ ਬੀ ਸਿੰਘ ਉਹ ਨਹੀਂ ਵੀ ਆਏ ਬਾਕੀ ਸਾਡੇ ਜਿਹੜੇ ਸੰਗ ਸਾਡੇ ਨਾਲ ਆਏ ਨੇ ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ ਮਤਲਬ ਇਥੇ ਅੰਮ੍ਰਿਤਸਰ ਆਈ ਸੀ ਉਹ ਦਰਬਾਰ ਸਾਹਿਬ ਕਹਿਣਾ ਪਰ ਉਹ ਅੰਮ੍ਰਿਤਸਰ ਆਈ ਸੀ ਸੁਭਾਵਾ ਕਾ ਹੋਟਲ ਦੇ ਵਿੱਚ ਉਹ ਗਿਆ ਦਾ ਖੇ ਖਾਨ ਗਿਆ ਹੋਣਗੇ ਇਹ ਤਾਂ ਬੜਾ ਸਪੱਸ਼ਟੀ ਗੱਲ ਆ ਵੀ ਕੁੜੀ ਮੁੰਡਾ ਉਹਦੇ ਕੀ ਕਰਨ ਜਾਣਗੇ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ ਨਸ਼ਹਰਾ ਸਹਾਲੀ ਵਾਲੇ ਬਣੇ ਹੋ ਰਹਿੰਦੀ ਹੈ ਕੁੜੀ ਨਸ਼ਹਰੇ ਦੀ ਐ ਸਾਇਦ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਜਿਨ੍ਹਾਂ ਦੇ ਵਿੱਚ ਦੋ ਮੁੰਡੇ ਹੋ ਸੀ ਤਿੰਨ ਹੋ ਸੀ ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲਾਈ ਉਹਦੇ ਕਹਿ ਦੇ ਮੁਤਾਬਕ ਤੇ ਕੁੜੀ ਦੁਬਾਰਾ ਆਈ ਆ ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ ਸਾਰੀ ਰਾਤ ਹੋਟਲ ਚ ਰਹੀ ਹੈ ਜੀ तकरीबन ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ ਚ ਰਹਿ ਗਿਆ ਸੀ ਤੇ तकरीबन 2 ਵਜੇ ਤੱਕ ਮੇਰ ਨਾਲ ਉੱਥੇ ਰੇਪ ਹੁੰਦਾ ਰਿਹਾ ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਦੇ ਅਧਿਕਾਰੀ ਨੇ ਕਪਲਜੀਤ ਉਹਦੇ ਜਾਰਜ ਨੇ ਉਹਨਾਂ ਨਾਲ ਮਿਲੇ ਆ ਕੁੜੀ ਕੋ ਸਾਰੀ ਗੱਲਬਾਤ ਪੁੱਛੀ ਦੀ ਕੁੜੀ ਦੀ ਮਾਤਾ ਵੀ ਆਈ ਆ ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ ਚ ਕੰਮ ਕਰਦੀ ਆ ਘਰਾਂ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ ਗਰੀਬ ਪਰਿਵਾਰ ਦੀ ਕੁੜੀ ਆ ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਕੋਈ ਕਹਿ ਰਿਹਾ ਸੱਚ ਆ ਹਾਓ ਆਪਣੇ ਫਰੈਂਡ ਨਾਲ ਆਈ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਬਿਲਕੁਲ ਜੀ ਉਹ ਹੋਟਲ ਸੀਲ ਹੋਣਾ ਚਾਹੀਦਾ ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸਿਟੀਵੀ ਬੰਦ ਨੇ ਲੱਗੇ ਸਿਟੀਵੀ ਲੱਗੇ ਨੇ ਉਹ ਚਾਰੇਗਾ ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚ ਭਈਆਂ ਗਈਆਂ ਨੇ ਜਿਹੜੇ ਮੁੰਡਿਓ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚ ਭਜਾਏ ਗਏ ਨੇ ਕਿਉਂਕਿ ਪ੍ਰਸ਼ਾਸਨ ਦਾ ਰਵਈਆ ਢਿੱਲਾ ਸੀ ਜਦੋਂ ਸਾਡੇ ਸਿੰਘ ਆਏ ਨੇ ਕਿ ਕਿਨੇ ਵ ਕਿਸ ਵਰੀ ਆਗੇ 6:30 ਵਜੇ 6:30 ਵਜੇ ਜੇ ਉਹ ਉਸੇ ਵੇਲੇ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ ਚਲੋ ਹੁਣ ਵੀ ਫੜ ਹੋ ਜਾਣਗੇ ਕਿ ਹੁਣ ਸਾਰਾ ਜਾਂਚ ਦਾ ਵਿਸ਼ਾ ਕੁੜੀ ਦੇ ਮੁਤਾਬਕ ਰੇਪ ਹੋਇਆ ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਸਨਿਆ ਪੇ ਦੇਖ ਲੈਣਾ ਕਿ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ ਮੰਨ ਲਓ ਜਿੱਦਾਂ ਆਪਾਂ ਕਿਨੂੰ ਕਿਨੂੰ ਕਾਲ ਕਰ ਲਖੈ ਦਿੰਨੇ ਆ ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ ਜਿੱਦਾਂ ਦੀ ਕੁੜੀ ਦੀ ਸ਼ਖੌ ਚੁਰਤਾ ਬੋਲਚਾਲ ਆ ਉਹ ਲਾ ਪਾਣਿਆ ਬੜੀ ਗਰੀਬ ਜਿਹੀ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰਦੀ ਹੋਊਗੀ ਉਹ ਇੱਕ ਜਾਾਲ ਚ ਫਸੀ ਆ ਆਪਣੇ ਬੁਆਏਫਰੈਂਡ ਦੇ ਨਾਲ ਦੂਸਰੀ ਬੇਨਤੀ ਸੀ ਕਰੀਏ ਵੀ ਸੱਚਖੰਡ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਆ ਕਿੰਨੇ ਹੋਟਲਾਂ ਨੂੰ ਅਸੀਂ ਲੰਗੀਆਂ ਵੀ ਕੀਤਾ ਜਿੰਨਾ ਵਿੱਚ ਧੰਦਾ ਚੱਲਦਾ ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਾਹੋਂ ਫੜ ਫੜ ਕੇ ਕਹਿੰਦੇ ਨੇ ਵੀ ਆਜੋ ਕਾਟਲ ਲੇ ਲੋ ਬਹੁਤ ਸਾਰੀ ਤਾਂ ਦੇ ਲੋ ਵੀਡੀਓ ਬਣਾਈਆਂ ਗਈਆਂ ਬਾਅਦ ਵਿੱਚ ਵੀ ਨਹੀਂ ਹੋਈ ਹੈ ਜੀ ਵਿਦਨ ਪ੍ਰੂਫ ਵਿਦਨ ਪ੍ਰੂਫ ਅਸੀਂ ਸਾਰਾ ਕੋ ਜਾਰੀ ਕੀਤਾ ਸੀ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਸਭ ਪ੍ਰਸ਼ਾਸਨ ਦਾ ਰਵਈਆ ਬਹੁਤ ਢਲਾ ਪ੍ਰਸ਼ਾਸਨ ਨੂੰ ਕਿਹੜੀ ਤਰੀਆਂ ਦੀ ਦੇਖਦੀ ਆ ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰ ਦੇ ਪੰਥ ਦੇ ਹੱਕਾਂ ਦੀ ਗੱਲ ਕਰ ਦੇ ਕੋਈ ਇਦਾਂ ਦੀ ਗੱਲ ਕਰ ਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵੇਲੇ ਕਰਦਾ ਸਾਨੂੰ ਸਾਡੇ ਪਰਚੇ ਵੀ ਹੋ ਜਾਂਦੇ ਨੇ ਸਾਨੂੰ ਜੇਲਾਜ ਵੀ ਭੇਜਿਆ ਜਾਂਦਾ ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ ਸ਼ਰੀਆਮ ਪੈਰਿਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਇਹ ਬੜੀ ਹਾਸੋ ਹੀ ਨਹੀਂ ਗੱਲ ਆ। ਗੇਟ ਦੇ ਵਿੱਚ ਗੱਲ ਜਿਹੜੇ ਨੇ ਕੀ ਉਹ ਹੁਣ ਹਟ ਗਏ ਨੇ ਦੇਖੋ ਜਿੰਨਾ ਕੁ ਅਸੀਂ ਉਹਨਾਂ ਮੇਰੀ ਬੇਨਤੀ ਸਮਝੋ ਜੀ ਅਸੀਂ ਵੀ ਸਾਰੇ ਆਪਣੀਆਂ ਕਿਰਤੀਆਂ ਤੇ ਆਪਣੇ کاروبار ਵਾਲੇ ਸੇਵਾਵਾਂ ਵਾਲੇ ਆ। ਡਾਂਗ ਫੜ ਕੇ ਅਰੇ ਵਾਲੇ ਖਾ ਨਹੀਂ ਸਕਦੇ। ਇਹ ਤਾਂ ਪ੍ਰਸ਼ਾਸਨ ਦਾ ਫਰਜ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਨੂੰ ਰੋਕਿਆ ਜਾਵੇ। ਹੋਟਲ ਜੇ ਕਿਸੇ ਨੇ ਲੈਣਾ ਮੰਨ ਲਓ ਮੈਨੂੰ ਹੋਟਲ ਦੀ ਨੀਡ ਆ ਮੈਂ ਜਾਊਂਗਾ ਹੋਟਲ ਚ ਰੂਮ ਲੈ ਲਊਂਗਾ। ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ ਚ ਕਹਿਣਾ ਕੀ ਰੂਮ ਲੈ ਲੋਕੈਂਟੇ ਵਾਸਤੇ ਸੁਭਾਵਕ ਆ ਧੰਦਾ ਚੱਲਦਾ ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ ਚ ਪੜੀਆਂ ਗਈਆਂ ਇੱਥੇ ਈਵਨ ਇਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਕਿ ਹੋਟਲਾਂ ਚ ਚੱਟਾ ਵੀ ਮਿਲਦਾ ਹੋਟਲਾਂ ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ ਚ ਕੁੜੀਆਂ ਵੀ ਮਿਲਦੀਆਂ ਨੇ ਹੋਟਲ ਕਿੱਥੇ ਨੇ ਸੱਚਖੰਡ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ ਅਸੀਂ ਤਾਂ ਜਿੰਨੇ ਜੋਗਿਆਂ ਕਰ ਰਹੇ ਆ ਪਰ ਪ੍ਰਸ਼ਾਸਨ ਜੇਕਰ ਤੋ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ ਦੂਸਰੀ ਜਿਹੜਾ ਅਮਿਸ਼ਾ ਵਾ ਉਸ ਬੱਚੀ ਨਾਲ ਰੇਪ ਦਾ ਆਸ ਕਰਦੇ ਆਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬੰਦ ਕਾਰਵਾਈ ਕਰੂਗਾ ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ ਦੋਸ਼ੀ ਸਾਡੇ ਹੱਥ ਚ ਆ ਗਏ ਤੇ ਬੰਦ ਸਜ਼ਾ ਦਵਾਵਾਂਗੇ ਨਾ ਹਾਂ ਇੱਕ ਮੁੰਡਾ ਲੈ ਕੇ ਆਏ ਨੇ ਕਿ ਉਸ ਰਾਤ ਹੋਟਲ ਦੇ ਵਿੱਚ ਮੌਜੂਦ ਸੀ ਕਰਦਾ ਮੈਨੇਜਰ ਹੈ ਮੇभी ਸ਼ਾਇਦ ਉਸ ਟਾਈਮ ਹੋਟਲ ਤੇ ਮੌਜੂਦ ਸੀ ਉਹਦੇ ਮਤਲਬਕ ਅਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸੇ ਰੇਪ ਹੋਇਆ ਕਿ ਨਹੀਂ ਹੋਇਆ ਇਹ ਆਪਣੇ ਪ੍ਰਸ਼ਾਸਨ ਦਾ ਕੰਮ ਆ ਕਿ ਉਹਨੂੰ ਬਕਾਵੇ ਠੀਕ ਹੈ ਜੀ ਇਸ ਤੋਂ ਬਾਅਦ ਕੀ ਹੋਊਗਾ ਸਾਡੀ ਸਰ ਕੀ ਕਹਿਣਾ ਚਾਹੁੰਦੇ ਆ ਨਿਹੰਗ ਸਿੰਘ ਤੁਹਾਡੇ ਕੋਲਥੇ ਪਹੁੰਚੇ ਚੌਂਕੀ ਦੇ ਵਿੱਚ ਕੀ ਗੱਲਬਾਤ ਹੋਈ ਹੈ ਜੀ ਨਿਹੰਗ ਸਿੰਘ ਆਏ ਨਹੀਂ ਮੇਰੇ ਕੋਲ ਪਰੰਮੀ ਕਾਲੀ ਜੀ ਦੇ ਨਾਲ ਉਹਨਾਂ ਦੇ ਬੰਦੇ ਆਇਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਅਜਾਦ ਹੋਟਲ ਦੇ ਵਿੱਚ ਕੋਈ ਆਪਣੀ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੁੰਦਾ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਇਆ ਗੱਲ ਸੁਣੀ ਹੈ ਸਾਰੀ ਮੈਂ ਤੇ ਆਪਣੇ ਅਫੀਸਰ ਨੂੰ ਸ਼ਿਕਾਇਤ ਨਹੀਂ ਕੀਤੀ ਗਈ ਹੈ ਇਹਨਾਂ ਨੇ ਕੋਲੋਂ ਕਹਿਆ ਤਾਂ ਉਹਨਾਂ ਕੋਲੋਂ ਕੀਤੀ ਗਈ ਹੈ ਜੀ ਆਪਣਾ ਉਹ ਖਿਲਾਫ ਕਰਵਾਈ ਕੀਤੀ ਹੈ ਸਾਰੀ ਇਨਵੈਸਟੀਗੇਸ਼ਨ ਕਰਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਅਫੀਸਰ ਸਾਹਿਬਾਨ ਦੀ ਨੋਟਿਸ ਲੈ ਆਂਦਾ ਸਾਰੀ ਇਹਦੇ ਵਿੱਚ ਜਿਨ੍ਹਾਂ ਦੇ ਕੋਲੋਂ ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ ਉਸ ਤੋਂ ਬਾਅਦ ਅਫੀਸਰ ਸਾਹਿਬਾਨ ਦੱਸ ਦੇਊਗਾ ਨਹੀਂ ਅਜੇ ਕੋਈ ਰੈਸ ਨਹੀਂ ਭਾਈ ਸਰ ਹੋਟਲ ਕਿਹੜਾ ਹੈ ਕਿੰਨੇ ਵਜੇ ਆਜ਼ਾਦ ਹੋਟਲ ਹੈ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਸਾਰੀ ਇਨਵੈਸਟੀਗੇਸ਼ਨ ਕਰਕੇ ਨਾ ਮੈਂ ਮੈਂ ਆਪਣੇ ਪੁਲਿਸ ਚੌਂਕੀ ਆ ਅਜੇ ਮੈਨੂੰ ਸਾਰੀ ਗੱਲ ਆਜੇ ਕਲੀਅਰਟੀ ਨਹੀਂ ਮੈਂ ਕਰ ਸਕਦਾ ਅਜੇ ਬੈਠਾ ਹਾਂ ਠੀਕ ਹੈ ਆਫਟਰ ਗਰੀਟੀ ਅਫੀਸਰ ਸਾਹਿਬਾਨ ਦੀ ਸੀਪੀ ਸਾਹਿਬ ਦੀ ਆਪਣੇ ਅਸਰ ਸਾਹਿਬੀ ਲੋਟੇ ਚ ਆ ਕੇ ਖੜੀ ਹੈ ਕਿੰਨੇ ਮੁੰਡੇ ਨਾਮਜ਼ਦ ਕੀਤੇ ਗਏ ਇਹ ਅਜੇ ਵੀਰ ਜੀ ਮੈਂ ਇਹਨਾਂ ਇਨਵੈਸਟੀਗੇਸ਼ਨ ਜੇ ਸ਼ੁਰੂ ਕਰਨੀ ਆ ਮੈਂ ਜੰਮੀ ਹੋਣੇ ਤੁਹਾਡੇ ਸਾਹਮਣੇ ਜਿਹੜੀ ਕੁੜੀ ਆ ਉਹ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ ਉਹ ਜਿਹਦੇ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀ ਜੇਕਰ ਉਹਦੇ ਵਿੱਚ ਕਹਿ ਦਿੱਤੀ ਜਾਂਦੀ ਹੈ ਨਾ ਕਾਰਵਾਈ ਹਾਂ ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ ਅਫਸਰ ਸਾਹਿਬਾ ਦੇ ਨੋਟਿਸ ਲਾ ਕੇ ਕਾਰਵਾਈ ਇਹੇ ਹੋਟਲਾਂ 'ਚ ਗਲਤ ਕੰਮ ਚੱਲਦਾ ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ ਹੈ ਕਾਰਵਾਈ ਕੀਤੀ ਜਾਏਗੀ ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ ਜੇ ਜਦ ਹੋ ਗਈ ਲੜਕੀ ਆ ਲੜਕੀ ਦੇ ਸਾਰੇ ਬਿਆਨ ਨੋਟਿਸ ਤੇ ਆ ਕੇ ਸਾਰਾ ਨੋਟਿਸ ਕੀਤਾ ਜਾਊਗਾ ਉਸ ਤੋਂ ਬਾਅਦ ਹਾਂ ਕਿੰਨਾ ਲੱਗਦਾ ਨਹੀਂ ਵੀਡੀਓ ਰੂਲਸ ਦੀ ਮੈਂ ਕਹਿੰਦਾ ਉੱਥੇ ਜਾ ਕੇ ਮ हां सारे चेक कर सारे जाकेद, बिल्कुल ਬਰੀਕੀ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀ ਕੀਤੀ ਜਾਊਗੀ ਡੂੜੀ ਦੀ ਉਮਰ ਜਿਹੜੀ ਉਹ ਵੀ ਚੈੱਕ ਕੀਤੀ ਜਾਊਗੀ